ਨਗਰ ਨਿਗਮ ਮੇਅਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਨਿਗਮ ਮੇਅਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਨਿਗਮ ਮੇਅਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ADC ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ।
ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪਿਛਲੇ ਦੋ ਦਿਨਾਂ ਦੇ ਉੱਤੋਂ ਜਿਹੜਾ ਕਾਰਪੋਰੇਸ਼ਨ ਨਗਰ ਨਿਗਮ ਦੇ ਵਿੱਚ ਕਾਰਪੋਰੇਸ਼ਨ ਔਰ ਮੇਅਰ ਸਾਹਿਬ ਜਿਹੜੇ ਆ ਔਰ ਡੀਸੀ ਸਾਹਿਬ ਦੇ ਨਾਲ ਜਿਹੜੀ ਗੱਲ ਰਾਬਤਾ ਹੋ ਰਿਹਾ ਸੀ, ਜਿਸ ਦੇ ਵਿੱਚ ਰਾਤ ਨੂੰ ਜਿਹੜੇ ਸਫਾਈ ਕਰਮਚਾਰੀ ਕੱਚੇ ਤੌਰ ਤੇ ਜਿਹੜੇ ਸਫਾਈ ਕਰਮਚਾਰੀਆਂ ਨੂੰ ਡਿਊਟੀ ਨਿਭਾਉਣ ਦਾ ਜਿਹੜਾ ਹੁਕਮ ਦਿੱਤਾ ਪਿਆ, ਔਰ ਉਸ ਦੇ ਦੋ ਦਿਨ ਪਹਿਲਾਂ ਸਾਡੇ ਪ੍ਰਧਾਨ ਜੀ ਸੇਠੀ ਭਾਜੀ, ਪੰਮ ਜੀ, ਜੋਗਰਾਜ ਭਾਜੀ, ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਉਹਨਾਂ ਨੂੰ ਸਫਾਈ ਕਰਮਚਾਰੀਆਂ ਨੂੰ ਇਹ ਕਿਹਾ ਕਿ ਤੁਸੀਂ ਜਿਹੜੀ ਰਾਤ ਦੀ ਡਿਊਟੀ ਬਿਲਕੁਲ ਨਹੀਂ ਕਰਨੀ। ADC ਸਾਹਿਬ ਨਾਲ ਵੀ ਗੱਲ ਹੋਈ, ਡੀਸੀ ਸਾਹਿਬ ਨਾਲ ਵੀ ਗੱਲ ਹੋਈ ਕਿ ਕੋਈ ਨੋਟੀਫਿਕੇਸ਼ਨ ਨਹੀਂ ਹੈਗਾ ਕਿਸੇ ਤਰ੍ਹਾਂ ਦਾ, ਕੋਈ ਇਸ ਟਾਈਮ ਇਹਨਾਂ ਕੋਲ ਰਿਟਰਨ ਨਹੀਂ ਹੈਗਾ ਕਿ ਜਿਹੜਾ ਰਾਤ ਨੂੰ ਡਿਊਟੀਆਂ ਲਾਈ ਜਾਣ। ਔਰ ਉਹਦੇ ਵਿੱਚ ਇੱਕ ਸਲਾਹ ਹੋਈ ਸੀ ਵੀ ਜੇ ਰਾਤ ਨੂੰ ਵੀ ਡਿਊਟੀ ਤੁਸੀਂ ਲਾਉਂਦੇ ਆ ਤਾਂ ਉਹਨਾਂ ਦੀ ਸੁਰੱਖਿਆ ਦਾ ਪ੍ਰਬੰਧ ਕੀ ਆ, ਉਹਨਾਂ ਨੂੰ ਨਾਈਟ ਅਲਾਉਂਸ ਕੀ ਦਿੱਤਾ ਜਾ ਰਿਹਾ, ਔਰ ਉਹ ਵਿਚਾਰੇ ਤਾਂ ਪਹਿਲਾਂ ਹੀ ਆਪਣੀਆਂ ਤਨਖਾਹਾਂ ਲਈ ਭੁਗਤ ਰਹੇ ਆ। ਔਰ ਅੱਜ ਇਸੇ ਮੁਹਿੰਮ ਕਰਕੇ ਅੱਜ ਅਸੀਂ ਸਾਰੇ ਵੀਰ ਇਕੱਠੇ ਹੋਏ ਸੀਗੇ, ADC ਮੈਡਮ ਕਾਰਪੋਰੇਸ਼ਨ ਦੇ ਵਿੱਚ ਅਸੀਂ ਇਕੱਠੇ ਹੋਏ ਸੀਗੇ ਆਉਣ ਦੇ ਲਈ, ਮਿਲਣ ਦੇ ਲਈ। ਪਰ ਬੜੀ ਸ਼ਰਮ ਦੀ ਗੱਲ ਆ ਕਿ ਜਿੱਥੇ ADC ਮੈਡਮ ਦੇ ਕੋਲ ਇੰਨਾ ਟਾਈਮ ਨਹੀਂ ਹੈਗਾ ਕਿ ਜਿਹੜੇ ਸ਼ਹਿਰ ਦੇ ਸਮਾਜ ਦੇ ਮੋਹਤਬਾਰ ਬੰਦੇ ਆ ਉਹਨਾਂ ਨਾਲ ਮਿਲ ਕੇ ਦੋ ਮਿੰਟ ਉਹਨਾਂ ਦੀ ਮੁਸ਼ਕਲ ਹੱਲ ਕੀਤੀ ਜਾਵੇ, ਸਫਾਈ ਕਰਮਚਾਰੀਆਂ ਦਾ ਦੁੱਖ ਸੁਣਿਆ ਜਾਵੇ। ਔਰ ਸਭ ਤੋਂ ਵੱਡੀ ਸ਼ਰਮ ਦੀ ਗੱਲ ਆ ਕਿ ਜਿਹੜਾ ਇਸ ਟਾਈਮ ਫਗਵਾੜੇ ਦੇ ਵਿੱਚ ਜਿੰਨੇ ਵੀ ਅਹੁਦੇਦਾਰ ਆ ਮੌਜੂਦਾ ਸਰਕਾਰ ਦੇ ਐਸਸੀ ਕਾਸਟ ਨਾਲ ਬਿਲੋਂਗ ਕਰ ਰਹੇ ਆ, ਔਰ ਉਹਨਾਂ ਨੂੰ ਐਸਸੀ ਕਾਸਟਾਂ ਦਾ ਉਹਨਾਂ ਦੇ ਆਪਣੇ ਭਰਾਵਾਂ ਭੈਣਾਂ ਦਾ ਦੁੱਖ ਨਹੀਂ ਹੋ ਰਿਹਾ ਮਹਿਸੂਸ ਉਹਨਾਂ ਨੂੰ। ਔਰ ਮੈਂ ਯੁਵਾ ਵਿਕਾਸ ਮੋਰਚਾ ਔਰ ਜਿੰਨੇ ਮੇਰੇ ਵੀਰ ਆ ਸਾਰੇ ਅੱਜ ਅਸੀਂ ਇਕੱਠੇ ਹੋ ਕੇ ਅੱਜ ਅਸੀਂ ਇਹ ਇੱਕ ਨਿਰਣੇ ਕਰਨ ਲੱਗੇ ਆ ਕਿ ਜਿੰਨੇ ਵੀ ਮੌਜੂਦਾ ਸਰਕਾਰ ਦੇ ਜਿੰਨੇ ਵੀ ਅਹੁਦੇਦਾਰ ਫਗਵਾੜੇ 'ਚ ਬੈਠੇ ਆ ਜਾਂ ਪੰਜਾਬ 'ਚ ਬੈਠੇ ਆ, ਉਹਨਾਂ ਦੇ ਦਫ਼ਤਰਾਂ ਦੇ ਮੂਹਰੇ ਕਾਲੇ ਝੰਡੇ ਦਿਖਾ ਕੇ ਔਰ ਉਹਨਾਂ ਦੇ ਕੋਲ ਬੈਨਰ ਲਾਇਆ ਜਾਏਗਾ ਕਿ ਤੁਸੀਂ ਸਮਾਜ ਲਈ ਖੜੇ ਹੋਵੋ, ਜਾਗੋ। ਮੈਂ ਸਾਥੀਆਂ ਅੱਗੇ ਬੇਨਤੀ ਕਰਦਾ ਕਿ ਅੱਜ ਇਹ ਧੱਕਾ ਜੇਕਰ ਅੱਜ ਹੀ ਸਹਿੰਦੇ ਆ ਕਾਰਪੋਰੇਸ਼ਨ ਦਾ, ਅਫਸਰਾਂ ਦਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਮੁਲਾਜ਼ਮ ਆ ਉਹਨਾਂ ਨੂੰ ਹੋਰ ਧੱਕੇਸ਼ਾਹੀ ਸਹਿਣੀ ਪਏਗੀ। ਮੈਂ ਸਾਥੀਆਂ ਅੱਗੇ ਅਪੀਲ ਕਰਦਾ ਕਿ ਆਓ ਇਕਜੁੱਟ ਹੋ ਕੇ ਆਪਾਂ ਇਸ ਜਿਹੜਾ ਧੱਕੇਸ਼ਾਹੀ ਦੇ ਖਿਲਾਫ ਸੰਘਰਸ਼ ਕਰੀਏ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਧੇ ਤਮਸਾ ਨਦੀ ਦੇ ਬੈਠਾ ਜਾਨੀ ਜਾਨ, ਰਚਿਆ ਜਿਸਨੇ ਬ੍ਰਹਮੰਡ, ਉਹ ਹੈ ਵਾਲਮੀਕ ਭਗਵਾਨ। ਅੱਜ ਫਗਵਾੜਾ ਸ਼ਹਿਰ ਦੇ ਵਿੱਚ ADC ਮੈਡਮ ਜੋ ਫਗਵਾੜੇ ਵਿੱਚ ਇਸ ਟਾਈਮ ਚੇਅਰ ਤੇ ਬੈਠੇ ਪਏ ਆ, ਉਹਨਾਂ ਨੇ ਤਾਲਿਬਾਨ ਜਿਹੜਾ ਫਰਮਾਨ ਸੁਣਾਇਆ। ਅਸੀਂ ਸਫਾਈ ਕਰਮਚਾਰੀਆਂ ਦੇ ਹੱਕ ਦੇ ਵਿੱਚ ਦੋ ਦਿਨ ਪਹਿਲੋਂ ਬਕਾਇਦਾ ਯੁਵਾ ਵਿਕਾਸ ਮੋਰਚਾ ਵੱਲੋਂ ਇੱਕ ਵੀਡੀਓ ਪਾਈ ਗਈ ਸੀ, ਜਿਸ ਵਿੱਚ ਕਿਹਾ ਗਿਆ ਸੀਗਾ ਕਿ ਰਾਤ ਨੂੰ ਸਫਾਈ ਕਰਮਚਾਰੀਆਂ ਤੋਂ ਹੱਕ ਨਾ ਇਹ ਕੰਮ ਨਾ ਲਿਆ ਜਾਵੇ। ਜੇ ਕੰਮ ਲਿਆ ਜਾਣਾ ਵਾ ਤੇ ਇਹਨਾਂ ਨੂੰ ਨਾਈਟ ਅਲਾਉਂਸ ਔਰ ਬਕਾਇਦਾ ਲਾਈਟ ਔਰ ਇਹਨਾਂ ਦੇ ਜਿਹੜੀ ਆ ਬਨੈਣ ਆ, ਉਹਦੇ ਪਿੱਛੇ ਰੇਡੀਅਮ ਵਾਲਾ ਸਟੀਕਰ ਔਰ ਬੀਮਾ ਔਰ ਜਿੰਨੀ ਵੀ ਜ਼ਿਆਦਾ ਇਹਨਾਂ ਨੂੰ ਸੁਰੱਖਿਆ ਦੇ ਇੰਤਜ਼ਾਮ ਦਿੱਤੇ ਜਾਣ। ਜਿਹਦੇ ਸੰਬੰਧ ਦੇ ਵਿੱਚ ਅੱਜ ADC ਮੈਡਮ ਦੇ ਨਾਲ ਸਾਡੀ ਬਾਰਾਂ ਵਜੇ ਦੀ ਮੀਟਿੰਗ ਸੀ। ਡੀਸੀ ਸਾਹਿਬ ਦੇ ਨਾਲ ਵੀ ਗੱਲ ਹੋ ਗਈ ਸੀ ਔਰ ਮੇਅਰ ਸਾਹਿਬ ਨਾਲ ਵੀ ਗੱਲ ਹੋਈ ਸੀਗੀ। ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਸੈਂਟਰ ਇੰਸਪੈਕਟਰ ਆ ਲੁਧਿਆਣੇ ਦਾ, ਉਹਦੇ ਨਾਲ ਵੀ ਗੱਲ ਹੋਈ ਸੀ। ਸੋ ਅੱਜ ਅਸੀਂ ਬਾਲਮਿਕ ਸਮਾਜ ਦੇ ਨੁਮਾਇੰਦੇ ਇੱਥੇ ADC ਮੈਡਮ ਦੇ ਨਾਲ ਇਸ ਵਿਸ਼ੇ ਦੇ ਵਿੱਚ ਗੱਲ ਕਰਨ ਆਏ ਸੀਗੇ, ਪਰ ਮੈਡਮ ਨੇ ਆਪਣੇ ਵੱਲੋਂ ਆਪਣੀ ਕੁਰਸੀ ਦਾ ਹੰਕਾਰ ਦਿਖਾਇਆ ਔਰ ਤਾਲਿਬਾਨ ਫਰਮਾਨ ਸੁਣਾਇਆ ਕਿ ਮੈਂ ਸਿਰਫ ਦੋ ਬੰਦਿਆਂ ਨੂੰ ਮਿਲਾਂਗੀ। ਹੁਣ ਤੁਸੀਂ ਆਪ ਸਮਝਦਾਰ ਹੋ, ਜਿਹੜਾ ਫਗਵਾੜਾ ਸ਼ਹਿਰ ਦੇ ਅਸੀਂ ਆਪਣੇ ਨਿੱਜੀ ਸਵਾਰਥ ਲਈ ਨਹੀਂ ਆਏ ਸੀਗੇ, ਬਲਕਿ ਆਪਣੇ ਸਫਾਈ ਕਰਮਚਾਰੀਆਂ ਦੇ ਭਲਾਈ ਦੇ ਹੱਕ ਲਈ, ਹਿੱਤਾਂ ਦੇ ਲਈ ਆਏ ਸੀ। ਪਰ ਮੈਡਮ ਕੋ ਜੇ ਸਾਡੇ ਨਾਲ ਮਿਲਣ ਦਾ ਟਾਈਮ ਨਹੀਂ, ਤੇ ਮੈਂ ਕਹਿੰਦਾ ਜਿਹੜਾ ਫਗਵਾੜੇ ਸ਼ਹਿਰ ਦੇ ਵਿੱਚ ਜਿਹੜੇ ਨਿੱਜੀ ਲੋਕਾਂ ਨੂੰ, ਜਿਹੜੇ ਲੋਕ ਛੋਟੀ ਛੋਟੀ ਪ੍ਰੋਬਲਮ ਮੁਸ਼ਕਲਾਂ ਲੈ ਕੇ ਆਉਣਗੇ, ਤੇ ਮੈਡਮ ਉਹਨਾਂ ਨੂੰ ਕਿੱਦਾਂ ਮਿਲੇਗੀ? ਤੇ ਜੇ ਮਿਲੇਗੀ ਨਹੀਂ ਆਫਿਸ ਦੇ ਵਿੱਚ, ਤੇ ਉਹਨਾਂ ਦੀ ਪ੍ਰੋਬਲਮ ਕਿੱਦਾਂ ਸੋਲਵ ਹੋਏਗੀ? ਸੋ ਮੈਂ ਇਹ ਗੱਲ ਕਹਿਣਾ ਚਾਹੁੰਦਾ ਵਾਂ, ਕਿਤੇ ਨਾ ਕਿਤੇ ਇਹ ਜਿਹੜੇ ਅਫਸਰ ਨੇ ਇਹ ਮੌਜੂਦਾ ਸਰਕਾਰ ਦੇ ਦਬਾਅ ਦੇ ਵਿੱਚ ਕੰਮ ਕਰਦੇ ਨੇ। ਔਰ ਮੈਂ ਸਾਫ਼ ਗੱਲ ਇਹ ਕਹਿਣਾ ਚਾਹੁੰਦਾ ਕਿ ਅਸੀਂ ਸਫਾਈ ਕਰਮਚਾਰੀਆਂ ਨੂੰ ਬਿਲਕੁਲ ਨਹੀਂ ਕਵਾਂਗੇ, ਉਹ ਆਪਣੀ ਡਿਊਟੀ ਕਰਨ, ਉਹ ਆਪਣੀ ਡਿਊਟੀ ਕਰਨ, ਕੰਮਾਂ ਤੇ ਜਾਣ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਅਫਸਰ ਉਹਨਾਂ ਨੂੰ ਤੰਗ ਪਰੇਸ਼ਾਨ ਕਰੇ। ਅਸੀਂ ਯੁਵਾ ਵਿਕਾਸ ਮੋਰਚਾ ਵੱਲੋਂ ਜਿੰਨੀ ਵੀ ਸਾਡੀ ਫਗਵਾੜੇ ਦੀ ਟੀਮ ਹੈ, ਸਾਡੇ ਪੰਪ ਪ੍ਰਧਾਨ ਜੀ, ਜੋਗਾ ਪ੍ਰਧਾਨ ਜੀ, ਸੇਠੀ ਜੀ, ਵਿਸ਼ਾਲ ਜੀ, ਜਿੰਨੇ ਵੀ ਹੋਏ ਅਸੀਂ ਆਪਣੀ ਟੀਮ ਲਿਆਵਾਂਗੇ ਔਰ ਸਫਾਈ ਕਰਮਚਾਰੀ ਆਪਣਾ ਕੰਮ ਕਰਨ ਤਾਂ ਕਿ ਕੋਈ ਵੀ ਜਿਹੜਾ ਅਫਸਰ ਉਹਨਾਂ ਨੂੰ ਤੰਗ ਪਰੇਸ਼ਾਨ ਨਾ ਕਰੇ। ਪਰ ਅਸੀਂ ਆਪਣੇ ਸਫਾਈ ਕਰਮਚਾਰੀਆਂ ਦੇ ਭਰਾਵਾਂ ਲਈ, ਭੈਣਾਂ ਦੇ ਹੱਕਾਂ ਲਈ ਧਰਨੇ ਵੀ ਲਾਵਾਂਗੇ ਔਰ ਜਿੰਨੇ ਵੀ ਅਫਸਰ ਨੇ ਜਾਂ ਜਿੰਨੇ ਵੀ ਸਰਕਾਰੀ ਅਹੁਦਿਆਂ ਤੇ ਦਲਿਤ ਸਮਾਜ ਦੇ ਬੈਠੇ ਜਿਹੜੇ ਲੀਡਰ ਨੇ, ਉਹਨਾਂ ਦੇ ਵੀ ਘਿਰਾਵ ਕਰਾਂਗੇ।
ਖਾਓ ਜੀ ਬੀਰ ਖਾਓ ਜੀ।
ਕੱਲ ਬਾਰਾਂ ਵਜੇ ADC ਮੈਡਮ ਦੇ ਅੱਗੇ ਧਰਨਾ ਹੋਏਗਾ ਔਰ ਇਸ ਦੇ ਦਫ਼ਤਰ ਦਾ ਘਿਰਾਵ ਹੋਏਗਾ, ਕਿਉਂਕਿ ਅੱਜ ਅਸੀਂ ਸਿਰਫ ਇੱਕ ਮੀਟਿੰਗ ਕਰਨ ਲਈ ਆਏ ਸੀਗੇ।
ਸਾਰੇ ਕੱਚੇ ਸਾਰੇ ਕੱਚੇ ਮੁਲਾਜ਼ਮਾਂ ਕੱਚਿਆਂ ਪੱਕਿਆਂ ਗੱਲ।
ਅੱਜ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਇਹ ਕਿਸੇ ਇੱਕ ਦੀ ਲੜਾਈ ਨਹੀਂ, ਇਹ ਹਰ ਇੱਕ ਦੇ ਆਪਣੇ ਆਪਣੇ ਹੱਕਾਂ ਦੀ ਲੜਾਈ ਆ। ਜੇ ਅਸੀਂ ਆਪਣੇ ਹੱਕਾਂ ਦੀ ਲੜਾਈ ਨਾ ਲੜ ਸਕੇ, ਜੇ ਆਪਣੇ ਹੱਕਾਂ ਦੀ ਲੜਾਈ ਨਾ ਜਿੱਤ ਸਕੇ, ਤਾਂ ਫਿਰ ਅਸੀਂ ਸਮਾਜ ਦੇ ਵਿੱਚ ਸਾਨੂੰ ਵੀ ਮੈਂ ਕਹਿੰਦਾ ਕਦੀ ਮਾਨ ਸਨਮਾਨ ਨਹੀਂ ਮਿਲੇਗਾ। ਸੋ ਮੈਂ ਆਪਣੇ ਵੱਲੋਂ, ਆਪਣੇ ਪ੍ਰਧਾਨ ਜੀ ਹੁਣਾਂ ਵੱਲੋਂ, ਬਾਲਮੀਕ ਸਮਾਜ ਵੱਲੋਂ ਸਾਰੇ ਭਾਈ ਭੈਣਾਂ ਨੂੰ ਇਹ ਬੇਨਤੀ ਕਰਦਾ, ਕੱਲ ADC ਮੈਡਮ ਦਾ ਬਾਰਾਂ ਵਜੇ ਦਫ਼ਤਰ ਦਾ ਘਿਰਾਵ ਹੋਏਗਾ। ਜੈ ਭੀਮ, ਜੈ ਭਾਰਤ।
ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਬੜੇ ਅਫਸੋਸ ਦੀ ਗੱਲ ਆ ਕਿ ਅਸੀਂ ਸਾਨੂੰ ਮੈਡਮ ਨੇ ਸ਼ਨੀਵਾਰ ਮੈਸੇਜ ਲਾਇਆ ਵੀ ਵੀ ਤੁਸੀਂ ਸੋਮਵਾਰ ਜਿੰਨੇ ਵੀ ਤੁਹਾਡੇ ਬੰਦੇ ਆ ਸਾਨੂੰ ਮਿਲੋ ਆ ਕੇ। ਔਰ ਜਦੋਂ ਅਸੀਂ ਆਪਣਾ ਕਾਰਡ ਭੇਜਿਆ, ਉਹਨਾਂ ਨੇ ਕਿਹਾ ਵੀ ਦੋ ਬੰਦੇ ਆਓ, ਕਿ ਹਰੇਕ ਮਹੀਨੇ ਇੱਕ ਬੰਦਾ, ਦੋ ਦੋ ਬੰਦੇ ਆਏ ਪਏ ਆ। ਜੇ ਅਸੀਂ ਦੋ ਅੰਦਰ ਗਏ ਜਾਂ ਤਿੰਨ ਅੰਦਰ ਗਏ, ਕਹਿੰਦਾ ਪਤਾ ਨਹੀਂ ਕਿਹੜੀ ਗਿੱਟ ਕਰਕੇ ਆ ਗਏ ਆ। ਅਸੀਂ ਨਹੀਂ ਚਾਹੁੰਦੇ ਵੀ ਸਮਾਜ ਦੇ ਖਿਲਾਫ ਜਾਂ ਸਾਡਾ ਸਮਾਜ ਸਮਾਜ ਸਾਡੇ ਖਿਲਾਫ ਹੀ ਬੋਲੇ, ਪਤਾ ਨਹੀਂ ਕਿਹੜੀ ਗਿੱਟ ਕਰਕੇ ਆ ਗਏ ਤੇ ਸਾਨੂੰ ਆ ਕੇ ਬਾਹਰ ਕਹਿੰਦੇ ਵੀ ਕੰਮ ਨਹੀਂ ਕਰਨਾ ਜਾਂ ਕਰੋ। ਅਸੀਂ ਸ਼ਰਤ ਮੰਨਦੇ ਹਾਂ ਕੰਮ ਕਰਨ ਦੀ, ਪਰ ਇੱਕ ਇੱਕ ਦਸ ਇੱਕ ਸਾਨੂੰ ਸ਼ਰਤਾਂ ਚਾਹੀਦੀਆਂ। ਜਿਹੜੇ ਕੱਚੇ ਮੁਲਾਜ਼ਮ ਆ ਉਹਨਾਂ ਨੂੰ ਦਸ ਲੱਖ ਦਾ ਬੀਮਾ, ਅਗਰ ਕੋਈ ਮਾੜੀ ਟ੍ਰੈਜਡੀ ਹੁੰਦੀ ਆ ਤਾਂ ਉਹਦੇ ਲਈ ਪੱਕੀ ਨੌਕਰੀ। ਜਿਹੜੇ ਸਾਡੇ ਪੱਕੇ ਮੁਲਾਜ਼ਮ ਵੀ ਕੰਮ ਰਾਤ ਨੂੰ ਕਰਦੇ ਆ, ਉਹਨਾਂ ਲਈ ਵੀ ਦਸ ਲੱਖ ਦਾ ਬੀਮਾ ਤਾਂ ਜੋ ਸਹੂਲਤਾਂ ਮਿਲਣੀ ਚਾਹੀਦੀਆਂ ਉਹਨਾਂ ਨੂੰ ਮਿਲਣੀਆਂ ਚਾਹੀਦੀਆਂ। ਅੱਵਲ ਅਸੀਂ ਤਾਂ ਇਹ ਵਿਰੋਧ ਕਰਦੇ ਹਾਂ, ਕਿਤੇ ਵੀ ਪੰਜਾਬ ਸਰਕਾਰ ਨੇ ਜਾਂ ਕਿਤੇ ਵੀ ਪੰਜਾਬ ਦੇ ਵਿੱਚ ਮੇਰੀ ਜਲੰਧਰ ਵੀ ਗੱਲ ਹੋਈ ਆ, ਅੰਮ੍ਰਿਤਸਰ, ਪਠਾਨਕੋਟ, ਬਠਿੰਡੇ, ਪ ਮੋਗੇ ਸਾਰਿਆਂ ਨਾਲ ਸ਼ਹਿਰ ਮੇਰੀ ਗੱਲ ਹੋਈ ਆ। ਹੁਣੇ ਮੇਰੀ ਜਲੰਧਰ ਇੱਕ ਵੀਰ ਜੀ ਨਾਲ ਗੱਲ ਹੋਈ ਆ, ਕਹਿੰਦੇ ਭਾਜੀ ਇੱਥੇ ਕੋਈ ਰਾਤ ਦਾ ਕੰਮ ਨਹੀਂ ਹੋ ਰਿਹਾ। ਰਾਤ ਦਾ ਕੰਮ ਤਾਂ ਤਦ ਕਰੀਏ ਜੇ ਰਾਤ ਨੂੰ ਸਵੇਰੇ ਸਫਾਈ ਨਹੀਂ ਹੋਣੀ। ਰਾਤ ਨੂੰ ਕੰਮ ਕਰੋ, ਰਾਤ ਨੂੰ ਵੀ ਕੰਮ ਕਰੋ, ਸਵੇਰ ਨੂੰ ਵੀ ਕੰਮ ਕਰੋ। ਔਰ ਇੱਕ ਸ਼ਰਮ ਦੀ ਗੱਲ ਆ, ਠੇਕਾ ਹੁਣੇ ਹੁਣੇ ਠੇਕਾ ਹੋਇਆ ਵਾ, ਉਹ ਪਹਿਲੇ ਠੇਕੇਦਾਰ ਨੇ ਵੀਹ ਦਿਨ ਤਨਖਾਹ ਪਾਈ ਆ, ਉਹ ਵੀ ਪੱਚੀ ਤਰੀਕ ਨੂੰ, ਦਸ ਦਿਨ ਤਨਖਾਹ ਫੇਰ ਰੁਕੀ ਹੋਈ ਆ। ਉਹ ਵੀ ਇਹਨਾਂ ਇਹ ਇਹ ਕੰਮ ਕਰਾਉਣ ਦੇ ਇਹਨਾਂ ਨੂੰ ਪਤਾ ਵਾ, ਇਹਨਾਂ ਨੂੰ ਸ਼ਰਮ ਚਾਹੀਦੀ ਅਫਸਰਾਂ ਨੂੰ ਵੀ ਜਿਹੜੇ ਦਸ ਦਿਨ ਤਨਖਾਹ ਅਸੀਂ ਕਿਉਂ ਨਹੀਂ ਪਾ ਰਹੇ। ਉਹ ਵੀ ਅਸੀਂ ਧੱਕੇ ਨਾਲ ਜ਼ੋਰ ਨਾਲ ਅਸੀਂ ਕਹਿ ਕੇ ਪਾ- ਪਾਉਣ ਲੱਗੇ ਆ, ਸ਼ਾਇਦ ਅੱਜ ਜਾਂ ਕੱਲ੍ਹ ਨੂੰ ਦਸਾਂ ਦਿਨਾਂ ਦੀ ਪੈ ਜਾਵੇ। ਜਾਂ ਠੇਕੇਦਾਰ ਨੂੰ ਪਤਾ ਵੀ ਠੇਕਾ ਮੇਰਾ ਟੁੱਟ ਗਿਆ, ਤੂੰ ਤਨਖਾਹ ਪੂਰੀ ਪਾਉਣਾ ਕਿ ਕਿਉਂ ਤਨਖਾਹ ਪੂਰੀ ਪਾਉਂਦੇ? ਉਹ ਕਿਉਂ ਨਹੀਂ ਪਾਉਂਦੇ? ਅਫਸਰ ਢਿੱਡ ਨਹੀਂ ਭਰਦੇ ਹੈਗੇ। ਜਦੋਂ ਪਤਾ ਵੀ ਡੀਸੀ ਤੇ ਅਸੀਂ ਕਰਨ ਲੱਗੇ ਆ ਬੰਦਿਆਂ ਨੂੰ, ਅਗਲੀ ਅਗਲੀ ਮੀਟਿੰਗ ਸ਼ਾਇਦ ਮਰਾ ਪੈ ਜਾਵੇ, ਸਾਨੂੰ ਵਾਲੇ ਭਰੋਸਾ ਕਿਸੇ ਦਾ ਨਹੀਂ ਮਿਲਦਾ ਪੈਣ ਦਾ ਪੂਣ ਦਾ, ਫਿਰ ਆਪਾਂ ਠੇਕਾ ਠੇਕਾ ਕਿਉਂ ਚਲਾਉਂਦੇ ਆ? ਠੇਕੇਦਾਰ ਦਾ ਮਤਲਬ ਆ, ਠੇਕੇਦਾਰ ਨੇ ਨਾ ਕੋਈ ਸਾਨੂੰ ਸਾਈ ਸਾਈ ਨਾਲ ਝਾੜੂ ਦੇਣਾ, ਨਾ ਕੋਈ ਫੰਜਰ ਦੇਣੀ, ਨਾ ਕੋਈ ਟੈ- ਟਰੈਲੀ ਦੇਣੀ, ਨਾ ਕੋਈ ਰੇਹੜਾ ਦੇਣਾ, ਨਾ ਕੋਈ ਰਕਸ਼ਾ ਦੇਣਾ, ਨਾ ਕੋਈ ਰੇਹੜੀ ਦੇਣੀ। ਫਿਰ ਠੇਕੇਦਾਰ ਨੇ ਵਿੱਚ ਵਿਚੋਲਾ ਕਾਹਦੇ ਲਈ ਬਣਾਇਆ? ਉਹ ਵਿਚੋਲਾ ਇਸ ਕਰਕੇ ਬਣਾਇਆ ਪਿਆ ਵੀ ਜਦ ਸਾਡੇ ਅਫਸਰਾਂ ਢਿੱਡ ਇਹਨਾਂ ਨੇ ਭਰਤੇ। ਇਸ ਕਰਕੇ ਜਿਹੜਾ ਸਹੋਤਾ ਜੀ ਨੇ ਜਾਂ ਸਾਡੀ ਹੋਰ ਟੀਮ ਨੇ ਕਿਹਾ, ਇਹ ਕੰਮ ਅਸੀਂ ਰਾਤ ਨੂੰ ਬਿਲਕੁਲ ਬੰਦ ਨਹੀਂ ਕਰਨਾ, ਸਾਰਿਆਂ ਦੇ ਪਰਚਾ ਕਰਨਾ, ਪਰਚਾ ਕਰ ਦੇਣ, ਜੋ ਸਾਡੇ ਤੇ ਬਣਦੀ ਕਾਰਵਾਈ ਅਸੀਂ ਚੱਲਣ ਨੂੰ ਤਿਆਰ ਬੈਠੇ ਹਾਂ। ਜੈ ਵਾਲਮੀਕੀ।
ਦੇ ਜਾ ਫਿਰ ਰਾਤ ਵੀ ਇਹ ਕਿੱਥੇ ਦਾ ਇਨਸਾਫ ਆ? ਮੈਂ ਉਹ
ਇਹ ਇਸ ਸੰਬੰਧ ਦੇ ਵਿੱਚ ਤੁਹਾਡੀ ਚੰਦਨ ਗਰੇਵਾਲ ਜੀ ਸਫਾਈ ਕਰਮਚਾਰੀ ਦੇ ਯੂਨੀਅਨ ਦੇ ਚੇਅਰਮੈਨ
ਸਾਰਿਆਂ ਨਾਲ ਗੱਲ ਹੋਈ ਜੀ, ਸਾਰਿਆਂ ਨਾਲ ਗੱਲ ਹੋਈ ਆ।
ਸਾਰੇ ਪੰ।
ਆ, ਉਹਨਾਂ ਨਾਲ ਤੁਹਾਡੀ ਇਸ ਵਿਸ਼ੇ ਤੇ ਗੱਲ ਹੋਈ ਹੈ?
ਡੀਸੀ ਸਾਹਿਬ ਨਾਲ ਵੀ ਗੱਲ ਹੋਈ।
ਸੁਣੋ ਗੱਲ, ਪਰਸੋਂ ਸੁਣੋ ਗੱਲ ਹੋਈ ਸਹੋਤਾ ਜੀ ਦੀ, ਸਹੋਤਾ ਜੀ ਗੱਲ ਹੋਈ ਸੀ, ਮੇਰੀ ਹੋਈ ਸੀ ਆਪਣੇ ਮੇਅਰ ਸਾਹਿਬ ਨਾਲ। ਅਸੀਂ ਡੀ ਸੀ ਸਾਹਿਬ ਕਹਿੰਦੇ ਆ ਵੀ ਕੋਈ ਵੀ ਇੱਦਾਂ ਨੋਟੀਫਿਕੇਸ਼ਨ ਨਹੀਂ ਆਇਆ, ਫਿਰ ਰਾਤ ਨੂੰ ਕੰਮ ਕੀਤਾ ਜਾਵੇ। ਅਸੀਂ ਕਿਹਾ ਕੰਮ ਕਰਾਂਗੇ, ਪਰ ਜਿਹੜੀ ਫੈਸਿਲਿਟੀ ਉਹ ਤਾਂ ਦਿਓ। ਕੱਲ੍ਹ ਨੂੰ ਕੱਚੇ ਕੱਲ੍ਹ ਨੂੰ ਕਿਸੇ ਕੱਚੇ ਬੰਦੇ ਨਾਲ ਟ੍ਰੈਜਡੀ ਹੁੰਦੀ ਹੈ, ਮਾੜੀ ਘਟਨਾ ਘਟ ਰਹੀ ਹੈ, ਉਹ ਤਾਂ ਰਹਿ ਗਿਆ ਵਿਚਾਰਾ ਘਰੋਂ ਵਾਂਝਾ, ਰੋਟੀ ਦੇ ਵਾਂਝਾ ਰਹਿ ਗਿਆ। ਅਸੀਂ ਚਾਹੁੰਦੇ ਵੀ ਜੇ ਕੰਮ ਕਰਾਉਣਾ, ਦਸ ਲੱਖ ਦਾ ਬੀਮਾ ਕਰੋ ਉਹਨਾਂ ਦਾ, ਅਗਰ ਕੋਈ ਟ੍ਰੈਜਡੀ ਹੁੰਦੀ ਹੈ ਤਾਂ ਉਹਨਾਂ ਨੂੰ ਪੱਕੀ ਨੌਕਰੀ ਦਿੱਤੀ ਜਾਵੇ, ਚਾਹੇ ਉਹ ਕੱਚਾ ਮੁਲਾਜ਼ਮ ਆ, ਚਾਹੇ ਉਹ ਪੱਕਾ ਮੁਲਾਜ਼ਮ ਆ। ਇਹ ਸਾਰਿਆਂ ਵਾਸਤੇ ਇੱਕੋ ਜਿਹਾ ਕੰਮ ਹੋਣਾ ਚਾਹੀਦਾ ਵਾ, ਇਹ ਇਹ ਬਰਾਬਰ ਹੋਣਾ ਚਾਹੀਦਾ ਕੰਮ। ਸਾਡੇ ਪੱਕੇ ਮੁਲਾਜ਼ਮ ਸਫਾਈ ਸੇਵਕ ਤੇ ਕੱਚੇ ਵੀ ਸਾਡੇ ਸਫਾਈ ਸੇਵਕ ਮੁਲਾਜ਼ਮ ਆ। ਇਹ ਜਿਹੜੇ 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 ਅਫਸਰ ਬੈਠੇ ਆ, ਇਹ ਮੇਟਾਂ ਨੂੰ ਤੰਗ ਕਰਦੇ ਆ ਕਿ ਭਾਈ ਬੰਦੇ ਲਾਓ ਕੰਮ ਤੇ, ਉਹਨਾਂ ਦੀ ਵੀ ਮਜਬੂਰੀ ਆ। ਉਹ ਵਿਚਾਰੇ ਕੀ ਕਰਨ, ਮੇਟ ਵੀ ਕੀ ਕਰਨ, ਜਿਹੜੇ ਪੰਜੇ ਮੇਟ ਆ ਸਾਡੇ ਸੈਂਟਰੀ ਮੇਟ, ਉਹ ਵੀ ਮਜਬੂਰ ਆ ਵਿਚਾਰੇ ਕੰਮਾਂ ਤੇ ਕਰਾਉਣ ਨੂੰ, ਤੇ ਭਾਈ ਸਾਡੀ ਨੌਕਰੀ ਜਾਂਦੀ ਲੱਗਣੀ ਹੈ। ਉੱਥੋਂ ਉੱਥੋਂ ਧਮਕੀ ਕੀ ਦਿੰਦੇ, ਨੌਕਰੀ ਬਾਹਰ ਕੱਢ ਦੇਣਾ ਸੀ। ਮੈਂ ਇਹਨਾਂ ਦੱਸਣਾ ਚਾਹੁੰਦਾ, ਜੇ ਇਹਨਾਂ ਦਮ ਆ ਨਾ ਤਾਂ ਨੌਕਰੀ ਕੱਢ ਕੇ ਦੇਖਣ, ਕੱਚਿਆਂ ਦੇ ਕੱਢ ਕੇ ਦੇਖਣਾ, ਫਿਰ ਅਸੀਂ ਦੱਸਾਂ ਵੀ ਕਿੱਦਾਂ ਇੰਟਰਨੈਟ ਰਿਕਾਰਡਿੰਗ ਕਾਰਪੋਰੇਸ਼ਨ ਦੀ। ਜੈ ਵਾਲਮੀਕੀ ਜੀ।
ਟੱਡੇ।